ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ channel Surinder enterprises online service ਵਿੱਚ ਤੁਹਾਡਾ ਬਹੁਤ ਨਿੱਘਾ ਸਵਾਗਤ ਹੈ। ਅੱਜ ਦੀ ਜਿਹੜੀ ਜਾਣਕਾਰੀ ਹੈ, ਉਹ ਹੈ ਜਨਮ ਸਰਟੀਫਿਕੇਟ ਦੇ ਬਾਰੇ ਦੇ ਵਿੱਚ। ਜਿਵੇਂ ਕਿ ਅਸੀਂ ਸਾਰੇ ਜਾਣਦੇ ਹਾਂ ਕਿ ਹੁਣ ਜੋ ਵੀ ਦਸਤਾਵੇਜ਼ ਚੱਲਦਾ ਹੈ, ਜਿਵੇਂ ਕਿ ਜਨਮ ਸਰਟੀਫਿਕੇਟ ਹੀ ਹੈ, ਇਹ ਔਨਲਾਈਨ ਹੋਣਾ ਬਹੁਤ ਜ਼ਰੂਰੀ ਹੈ। ਅਤੇ ਸਾਡੇ ਕੋਲ ਪਹਿਲਾਂ ਕੁਛ ਇਸ ਤਰ੍ਹਾਂ ਦੇ ਸਰਟੀਫਿਕੇਟ ਸਨ ਅਤੇ ਜੋ ਹੁਣ ਸਰਟੀਫਿਕੇਟ ਚੱਲਦੇ ਹਨ, ਉਹ ਡਿਜੀਟਲ ਜੋ ਸਰਟੀਫਿਕੇਟ ਹੈ ਉਹ ਚੱਲਦੇ ਹਨ। ਇਹਨਾਂ ਸਰਟੀਫਿਕੇਟਾਂ ਦੇ ਵਿੱਚ ਜਿਹੜੇ ਹੱਥੀਂ ਬਣੇ ਸਰਟੀਫਿਕੇਟ ਹੁੰਦੇ ਸੀ, ਉਹ ਪਹਿਲਾਂ ਮਾਨਿਆ ਹੁੰਦੇ ਸੀ, ਪਰ ਹੁਣ ਇਹ ਸਰਟੀਫਿਕੇਟ ਨਹੀਂ ਮੰਨੇ ਜਾਂਦੇ। ਇਹ ਵਾਲੇ ਸਰਟੀਫਿਕੇਟ ਜਿਹੜੇ ਨੇ ਉਹ ਵੈਲਿਡ ਹਨ। ਤੁਸੀਂ ਚਾਹੇ ਪਾਸਪੋਰਟ ਬਣਾਉਣਾ ਹੈ, ਕੋਈ ਵੀ ਵਰਕ ਕਰਨਾ ਹੈ, ਹੁਣ ਉਸਦੇ ਲਈ ਜਨਮ ਸਰਟੀਫਿਕੇਟ ਵੀ ਇੱਕ ਅਹਿਮ ਆਈਡੀ ਬਣ ਚੁੱਕਿਆ ਹੈ। ਇਸ ਤੋਂ ਇਲਾਵਾ ਕਈਆਂ ਕੋਲ, ਸਾਡੇ ਕੋਲ ਕੁਛ ਇਸ ਤਰ੍ਹਾਂ ਦੇ ਜਨਮ ਸਰਟੀਫਿਕੇਟ ਵੀ ਸੀ, ਤੁਹਾਨੂੰ ਜਿਵੇਂ ਕਿ ਕਿ ਤੁਸੀਂ ਦੇਖ ਸਕਦੇ ਹੋ। ਅਤੇ ਫਿਰ ਕਈਆਂ ਦੇ ਕੋਲ, ਸਾਡੇ ਕੋਲ ਇਸ ਤਰ੍ਹਾਂ ਦੇ ਸਰਟੀਫਿਕੇਟ ਵੀ ਹੈਗੇ ਹਨ, ਪਰ ਜੋ ਹੁਣ ਸਹੀ ਸਰਟੀਫਿਕੇਟ ਹੈ ਉਹ ਇਸੇ ਤਰ੍ਹਾਂ ਦਾ ਚੱਲਦਾ ਹੈ। ਅਤੇ ਇਸ ਦੇ ਲਈ ਸਾਨੂੰ ਕਈ ਵਾਰੀ ਬੜਾ ਖੱਜਲ ਖਰਾਬ ਹੋਣਾ ਪੈਂਦਾ ਹੈ, ਸਮਾਂ ਨਹੀਂ ਹੁੰਦਾ ਅਤੇ ਅਸੀਂ ਕਈ ਵਾਰੀ ਬਹੁਤ ਖੱਜਲ ਹੋ ਕੇ ਪਰੇਸ਼ਾਨ ਹੋ ਜਾਂਦੇ ਹਾਂ। ਇਸੇ ਲਈ ਸਾਡੇ ਇਸ ਚੈਨਲ ਦਾ ਮਕਸਦ ਇਹ ਹੈ ਕਿ ਤੁਹਾਨੂੰ ਕਿਸੇ ਤਰ੍ਹਾਂ ਦੀ ਵੀ ਪਰੇਸ਼ਾਨੀ ਦਾ ਸਵਾਲ ਜੋ ਹੈ ਸਾਹਮਣਾ ਨਾ ਕਰਨਾ ਪਵੇ। ਇਸ ਕਰਕੇ ਇਹ ਚੈਨਲ ਸ਼ੁਰੂ ਕੀਤਾ ਗਿਆ ਹੈ। ਤੁਸੀਂ ਚਾਹੇ ਕਿਸੇ ਵੀ ਜ਼ਿਲ੍ਹੇ ਦੇ, ਕਿਸੇ ਪਿੰਡ ਸ਼ਹਿਰ ਦੇ ਹੋ, ਤੁਸੀਂ ਕਿਤਿਓਂ ਵੀ ਜਿਹੜਾ ਹੈ ਸਾਡੇ ਤੋਂ ਸਰਵਿਸ ਲੈ ਸਕਦੇ ਹੋ। ਉਸ ਦੇ ਲਈ ਅਸੀਂ ਆਪਣਾ ਕੰਟੈਕਟ ਨੰਬਰ ਜੋ ਹੈ ਚੈਨਲ ਦੇ ਵਿੱਚ ਦਿੱਤਾ ਹੋਇਆ ਹੈ। ਅਤੇ ਇਸ ਤੋਂ ਇਲਾਵਾ ਤੁਸੀਂ, ਜਿਵੇਂ ਕਿ ਅਸੀਂ ਸਾਰੇ ਜਾਣਦੇ ਹਾਂ ਕਿ ਫੋਰਨ ਕੰਟਰੀਜ਼ ਦੇ ਵਿੱਚ ਜੋ ਮੇਰੇ ਵੀਰ ਭੈਣ ਗਏ ਹੋਏ ਹਨ, ਕਈ ਮੇਰੇ ਵੀਰ ਭੈਣਾਂ ਦੇ ਕੋਲ ਇਹੋ ਜਿਹਾ ਸਰਟੀਫਿਕੇਟ ਹੈ ਜਾਂ ਕੁਛ ਇਹੋ ਜਿਹਾ ਹੀ ਸਰਟੀਫਿਕੇਟ ਹੈ, ਪਰ ਜਦੋਂ ਉਹਨਾਂ ਨੇ ਵਰਕ ਪਰਮਿਟ ਲੈਣਾ ਹੁੰਦਾ ਹੈ ਜਾਂ ਕੋਈ ਵੀ ਕੰਮ ਹੁੰਦਾ ਹੈ ਤਾਂ ਜਨਮ ਸਰਟੀਫਿਕੇਟ ਦੀ ਮੰਗ ਕੀਤੀ ਜਾਂਦੀ ਹੈ, ਜੋ ਕਿ ਔਨਲਾਈਨ ਹੋਣਾ ਬਹੁਤ ਜ਼ਰੂਰੀ ਹੈ। ਅਤੇ ਅਗਰ ਔਨਲਾਈਨ ਨਹੀਂ ਹੁੰਦਾ ਤਾਂ ਉਹਨਾਂ ਨੂੰ ਬਹੁਤ ਪਰੇਸ਼ਾਨੀ ਹੁੰਦੀ ਹੈ। ਪਰ ਅਗਰ ਤੁਸੀਂ ਕਿਸੇ ਵੀ ਬਾਹਰ ਦੀ ਕੰਟਰੀ ਵਿੱਚ ਵੀ ਹੋ ਤਦ ਵੀ ਤੁਹਾਨੂੰ ਪਰੇਸ਼ਾਨ ਹੋਣ ਦੀ ਲੋੜ ਨਹੀਂ ਜੀ, ਸਾਨੂੰ ਕੰਟੈਕਟ ਕਰ ਸਕਦੇ ਹੋ ਅਤੇ ਤੁਹਾਡਾ ਜੋ ਜਨਮ ਸਰਟੀਫਿਕੇਟ ਹੈ ਉਹ ਦਸ ਤੋਂ ਪੰਦਰਾਂ ਦਿਨ ਦੇ ਵਿੱਚ ਔਨਲਾਈਨ ਕਰਕੇ ਤੁਹਾਨੂੰ ਦੇ ਦਿੱਤਾ ਜਾਵੇਗਾ। ਇਸ ਦੇ ਇਲਾਵਾ ਕਈ ਵਾਰੀ ਜਨਮ ਸਰਟੀਫਿਕੇਟ ਵਿੱਚ ਕਈ ਗਲਤੀਆਂ ਪਾਈਆਂ ਜਾਂਦੀਆਂ ਹਨ, ਜਿਵੇਂ ਨਾਮ ਦੀ ਗਲਤੀ, ਮਾਤਾ ਜਾਂ ਪਿਤਾ ਦੇ ਨਾਂ ਦੀ ਗਲਤੀ ਜਾਂ ਫਿਰ ਐਡਰੈਸ ਵਿੱਚ ਗਲਤੀ। ਅਗਰ ਇਸ ਤਰ੍ਹਾਂ ਦੀ ਕੋਈ ਵੀ ਗਲਤੀ ਹੈ ਜਾਂ ਜਿਵੇਂ ਕਿ ਤੁਹਾਡੇ ਪਾਸਪੋਰਟ ਨੇ, ਫੋਰਨ ਦੇ ਮੇਰੇ ਵੀਰ ਭੈਣ ਨੇ, ਜਾਂ ਅੱਜ ਕੱਲ੍ਹ ਜਦੋਂ ਪਾਸਪੋਰਟ ਬਣਾਏ ਜਾਂਦੇ ਹਨ ਤਾਂ ਸਰ ਨੇਮ ਜ਼ਰੂਰ ਲਗਾਇਆ ਜਾਂਦਾ ਹੈ, ਪਰ ਜੋ ਇਹ ਸਾਡੇ ਜਨਮ ਸਰਟੀਫਿਕੇਟ 'ਤੇ ਸਰਨੇਮ ਨਹੀਂ ਹੁੰਦਾ। ਐਗਜ਼ਾਮਪਲ ਦੇ ਤੌਰ 'ਤੇ ਜਿਵੇਂ ਕਿ ਕਰਮਜੀਤ ਕੌਰ ਤੰਜਲ, ਜਿਵੇਂ ਤੰਜਲ ਮੇਰੀ ਗੋਤ ਹੈ, ਅਤੇ ਬਹੁਤ ਸਾਰੇ ਵੀਰ ਭੈਣ ਉਹ ਜੋ ਵੀ ਗੋਤ ਹੈ ਉਸਨੂੰ ਨਾਲ ਲਾਉਂਦੇ ਹਨ ਅਤੇ ਪਾਸਪੋਰਟ 'ਤੇ ਫੋਰਨ 'ਚ ਇਹ ਚੀਜ਼ ਬਹੁਤ ਇੰਪੋਰਟੈਂਟ ਹੁੰਦੀ ਹੈ, ਪਰ ਸਾਡੇ ਜਨਮ ਸਰਟੀਫਿਕੇਟ ਵਿੱਚ ਨਹੀਂ ਲੱਗੀ ਹੁੰਦੀ। ਤਾਂ ਚਾਹੇ ਪਿਤਾ ਦਾ ਨਾਮ, ਮਾਤਾ ਦਾ ਜਾਂ ਫਿਰ ਤੁਹਾਡੇ ਨਾਮ ਦੇ ਪਿੱਛੇ ਤੁਸੀਂ ਸਰਨੇਮ ਲਗਵਾਉਣਾ ਹੈ ਜਨਮ ਸਰਟੀਫਿਕੇਟ ਦੇ ਵਿੱਚ, ਤਾਂ ਤੁਸੀਂ ਤਾਂ ਵੀ ਸਾਨੂੰ ਸੰਪਰਕ ਕਰ ਸਕਦੇ ਹੋ। ਹੋਰ ਕਿਸੇ ਵੀ ਕੋਈ ਤਰ੍ਹਾਂ ਦੀ ਤੁਸੀਂ ਜਾਣਕਾਰੀ ਚਾਹੁੰਦੇ ਹਾਂ ਤਾਂ ਸਾਨੂੰ ਜੋ ਆਫਿਸ ਦਾ ਸਮਾਂ ਦਿੱਤਾ ਗਿਆ ਹੈ ਉਸ ਦੇ ਵਿੱਚ ਸਾਨੂੰ ਕੰਟੈਕਟ ਕਰ ਸਕਦੇ ਹੋ। ਇਸ ਦੇ ਇਲਾਵਾ ਤੁਸੀਂ ਸਾਨੂੰ WhatsApp 'ਤੇ ਮੈਸੇਜ ਕਰਕੇ ਵੀ ਸੰਪਰਕ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।